ਰਣਜੀਤ ਸਿੰਘ ਦੀ ਅਗਵਾਈ ਹੇਠ ਟੀਮ SDM Vikramjit Singh ਪਾਂਥੇ ਦੀ ਸਰਕਾਰੀ ਰਿਹਾਇਸ਼ ਤੇ ਪੁੱਜੀ ਅਤੇ ਉਹਨਾਂ ਨੇ ਘਰ ਨੂੰ ਚਾਰੇ ਪਾਸੋਂ ਸੀਲ ਕਰਕੇ ਘਰ ਦੇ ਅੰਦਰ ਤਲਾਸ਼ੀ ਲਿੱਤੀ। ਰਾਤ 11:20 ਤੇ VIGILENCE ਦੀ ਟੀਮ SDM Batala ਨੂੰ ਆਪਣੇ ਨਾਲ ਲੈ ਕੇ ਰਵਾਨਾ ਹੋ ਗਈ। VIGILENCE ਅਧਿਕਾਰੀਆਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਕੇਸ FIR number 44 ਮਿਤੀ 21/11/2025 PC ਸੋਧ act 2018 police station vigilance bureau range Amritsar ਦੁਆਰਾ ਸ਼ਿਕਾਇਤਕਰਤਾ ਅਮਰਪਾਲ ਸਿੰਘ ਪੁੱਤਰ ਗੁਰਦਿਆਲ ਸਿੰਘ ਨਿਵਾਸੀ BCO complex Batala ਜ਼ਿਲ੍ਹਾ ਗੁਰਦਾਸਪੁਰ ਨੇ ਦੱਸਿਆ ਕਿ ਉਸਨੇ ਨਗਰ ਨਿਗਮ ਬਟਾਲਾ ਵਿਖੇ ਸੜਕਾਂ ਦਾ ਪੈਚ ਵਰਕ ਅਤੇ ਮੁਰੰਮਤ ਦਾ ਕੰਮ ਕੀਤਾ ਸੀ, ਜਿਸ ਦੇ 1,87,483 ਰੁਪਏ ਅਤੇ 1,85,359 ਰੁਪਏ ਦੇ ਦੋ ਬਿੱਲ ਤਿਆਰ ਕੀਤੇ ਗਏ ਸਨ। ਉਹਨਾਂ ਕਿਹਾ ਕਿ ਇਸ ਦੇ ਲਈ ਜਦੋਂ ਮੈਂ ਨਗਰ ਨਿਗਮ ਬਟਾਲਾ ਗਿਆ ਤਾਂ ਕਮਿਸ਼ਨਰ ਨਗਰ ਨਿਗਮ ਬਟਾਲਾ ਨੂੰ ਮਿਲਿਆ, ਜਿਸ ਨੇ ਉਹਨਾਂ ਦੱਸਿਆ ਕਿ ਭੁਗਤਾਨ ਪ੍ਰਾਪਤ ਕਰਨ ਲਈ ਉਸ ਨੂੰ ਬਿੱਲਾਂ ਦਾ 10% ਯਾਨੀ 37,000 ਰੁਪਏ ਰਿਸ਼ਵਤ ਵਜੋਂ ਦੇਣੇ ਪੈਣਗੇ, ਜੋ ਕਿ 37,000 ਰੁਪਏ ਬਣਦੇ ਹਨ ਅਤੇ ਇਸ ਸੰਬੰਧ ਵਿੱਚ ਉਸ ਨੂੰ SDO Rohit ਉੱਪਲ ਨੂੰ ਮਿਲਣਾ ਚਾਹੀਦਾ ਹੈ। ਬਾਅਦ ਵਿੱਚ ਉਸਨੇ ਬਟਾਲਾ ਵਿੱਚ ਇੱਕ ਲਾਈਟ ਐਂਡ ਸਾਊਂਡ ਸ਼ੋਅ ਲਈ ਕੈਮਰਾ ਅਤੇ ਹੋਰ ਸੰਬੰਧਿਤ ਕੰਮ ਵੀ ਕੀਤਾ, ਜਿਸ ਦੇ ਲਈ 1,81,543 ਰੁਪਏ ਦੀ ਰਕਮ ਬਕਾਇਆ ਸੀ। ਇਸ ਤਰ੍ਹਾਂ ਕੁੱਲ ਰਕਮ ਲਗਭਗ 5,54,395 ਰੁਪਏ ਬਕਾਇਆ ਸੀ। ਭੁਗਤਾਨ ਸੰਬੰਧੀ ਜਦੋਂ ਉਹ SDO Rohit ਉੱਪਲ ਨੂੰ ਮਿਲਿਆ, ਜਿਨ੍ਹਾਂ ਨੇ ਕਿਹਾ ਕਿ ਕਮਿਸ਼ਨਰ ਦੇ ਹੁਕਮਾਂ ਦੀ ਪਾਲਣਾ ਕਰਨੀ ਪਵੇਗੀ। ਕਮਿਸ਼ਨਰ ਨਗਰ ਨਿਗਮ ਬਟਾਲਾ ਨੂੰ ਮਿਲਣ ਤੇ ਉਹ ਬਣਦੀ ਰਕਮ ਜਾਰੀ ਕਰਨ ਲਈ 9% ਰਿਸ਼ਵਤ ਲੈਣ ਲਈ ਸਹਿਮਤ ਹੋ ਗਿਆ। ਸ਼ਿਕਾਇਤਕਰਤਾ ਰਿਸ਼ਵਤ ਦੇ ਕੇ ਆਪਣਾ ਕੰਮ ਨਹੀਂ ਕਰਵਾਉਣਾ ਚਾਹੁੰਦਾ ਸੀ, ਇਸ ਲਈ ਉਹ VIGILENCE ਬਿਊਰੋ ਯੂਨਿਟ ਗੁਰਦਾਸਪੁਰ ਦੇ ਦਫ਼ਤਰ ਵਿੱਚ ਹਾਜ਼ਰ ਹੋਇਆ ਤੇ ਰਿਸ਼ਵਤ ਵਜੋਂ ਵਰਤਣ ਲਈ 50,000 ਰੁਪਏ ਪੇਸ਼ ਕੀਤੇ। VIGILENCE ਬਿਊਰੋ ਯੂਨਿਟ ਗੁਰਦਾਸਪੁਰ ਵਿਖੇ ਆਪਣਾ ਬਿਆਨ ਦਰਜ ਕਰਵਾਇਆ। ਇਸ ਤੋਂ ਬਾਅਦ ਦੋਸ਼ੀ ਕਮਿਸ਼ਨਰ ਨਗਰ ਨਿਗਮ ਬਟਾਲਾ ਵਿਰੁੱਧ ਮਾਮਲੇ ਦੀ FIR ਦਰਜ ਕੀਤੀ ਗਈ। VIGILENCE ਅਧਿਕਾਰੀਆਂ ਨੇ ਦੱਸਿਆ ਕਿ SDM ਕਮ ਕਮਿਸ਼ਨਰ ਬਟਾਲਾ ਵਿਕਰਮਜੀਤ ਸਿੰਘ ਪਾਂਥੇ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ 50,000 ਰੁਪਏ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ। ਮੁਲਜ਼ਮ ਦੀ ਹੋਰ ਤਲਾਸ਼ੀ ਲੈਣ ਤੇ 13,50,000 ਰੁਪਏ ਦੀ ਬੇਹਿਸਾਬੀ ਰਕਮ ਵੀ ਬਰਾਮਦ ਕੀਤੀ ਗਈ ਹੈ। VIGILENCE ਅਧਿਕਾਰੀਆਂ ਨੇ ਦੱਸਿਆ ਕਿ ਮਾਮਲਾ ਦਰਜ ਕਰ ਲਿੱਤਾ ਗਿਆ ਹੈ ਅਤੇ SDM ਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਵੇਗਾ। ਉਧਰ VIGILENCE ਦੀ ਟੀਮ ਦੀ ਇਸ ਕਾਰਵਾਈ ਦੇ ਨਾਲ ਨਗਰ ਨਿਗਮ ਦੇ ਅਧਿਕਾਰੀਆਂ 'ਚ ਹੜਕੰਪ ਮਚ ਗਿਆ ਹੈ ਅਤੇ ਆਉਂਦੇ ਦਿਨਾਂ 'ਚ ਉਹ ਹੋਰਨਾਂ ਅਧਿਕਾਰੀਆਂ ਤੇ ਵੀ ਗਾਜ ਡਿੱਗਣ ਦੀ ਚਰਚਾ ਜ਼ੋਰਾਂ ਤੇ ਹੈ।
ਆਓ ਜੀ ਅੰਦਰ।
ਇੱਧਰ ਹੋ ਜਾਓ, ਮਾਈਕ ਅੱਗੇ ਕਰੋ।
SDM arrest ਜੇ ਸ਼ਾਰਟ।
SDM ਸਾਹਿਬ ਛੋੜ ਕਰੋ।
SDM arrest.
ਵਿੱਕੀ, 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 ਆ ਇੱਧਰ।
ਦੇ ਦੇ ਦੇ, ਛੋੜ ਕਰਨ ਡਿਆ। ਸ਼ੀਸ਼ੇ ਕਵਰ ਕੀਤੇ ਤੇ ਉਹਨਾਂ ਨੇ।
ਬੀਤੀ ਰਾਤ ਕਰੀਬ 9:30 ਵਜੇ ਬਟਾਲਾ ਦੇ SDM ਵਿਕਰਮਜੀਤ ਸਿੰਘ ਪਾਂਥੇ ਦੀ ਸਰਕਾਰੀ ਰਿਹਾਇਸ਼ ਤੇ VIGILENCE ਗੁਰਦਾਸਪੁਰ ਦੀ ਰੇਡ ਹੋਈ। ਕਰੀਬ 2 ਘੰਟੇ VIGILENCE ਦੀ ਟੀਮ ਵੱਲੋਂ SDM ਦੀ ਸਰਕਾਰੀ ਰਿਹਾਇਸ਼ ਦੀ ਛਾਣਬੀਨ ਕੀਤੀ ਗਈ। VIGILENCE ਗੁਰਦਾਸਪੁਰ ਨੇ DSP Sharanjit Singh ਦੀ ਅਗਵਾਈ ਹੇਠ ਟੀਮ SDM Vikramjit Singh ਪਾਂਥੇ ਦੀ ਸਰਕਾਰੀ ਰਿਹਾਇਸ਼ ਤੇ ਪੁੱਜੀ ਅਤੇ ਉਹਨਾਂ ਨੇ ਘਰ ਨੂੰ ਚਾਰੇ ਪਾਸੋਂ ਸੀਲ ਕਰਕੇ ਘਰ ਦੇ ਅੰਦਰ ਤਲਾਸ਼ੀ ਲਿੱਤੀ। ਰਾਤ 11:20 ਤੇ VIGILENCE ਦੀ ਟੀਮ SDM ਬਟਾਲਾ ਨੂੰ ਆਪਣੇ ਨਾਲ ਲੈ ਕੇ ਰਵਾਨਾ ਹੋ ਗਈ। VIGILENCE ਅਧਿਕਾਰੀਆਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਕੇਸ FIR number 44 ਮਿਤੀ 21/11/2025 PC ਸੋਧ act 2018 police station vigilance bureau range Amritsar ਦੁਆਰਾ ਸ਼ਿਕਾਇਤਕਰਤਾ ਅਮਰਪਾਲ ਸਿੰਘ ਪੁੱਤਰ ਗੁਰਦਿਆਲ ਸਿੰਘ ਨਿਵਾਸੀ BCO complex Batala ਜ਼ਿਲ੍ਹਾ ਗੁਰਦਾਸਪੁਰ ਨੇ ਦੱਸਿਆ ਕਿ ਉਸਨੇ ਨਗਰ ਨਿਗਮ ਬਟਾਲਾ ਵਿਖੇ ਸੜਕਾਂ ਦਾ ਪੈਚ ਵਰਕ ਅਤੇ ਮੁਰੰਮਤ ਦਾ ਕੰਮ ਕੀਤਾ ਸੀ, ਜਿਸ ਦੇ 1,87,483 ਰੁਪਏ ਅਤੇ 1,85,359 ਰੁਪਏ ਦੇ ਦੋ ਬਿੱਲ ਤਿਆਰ ਕੀਤੇ ਗਏ ਸਨ। ਉਹਨਾਂ ਕਿਹਾ ਕਿ ਇਸ ਦੇ ਲਈ ਜਦੋਂ ਮੈਂ ਨਗਰ ਨਿਗਮ ਬਟਾਲਾ ਗਿਆ ਤਾਂ ਕਮਿਸ਼ਨਰ ਨਗਰ ਨਿਗਮ ਬਟਾਲਾ ਨੂੰ ਮਿਲਿਆ, ਜਿਸ ਨੇ ਉਹਨਾਂ ਦੱਸਿਆ ਕਿ ਭੁਗਤਾਨ ਪ੍ਰਾਪਤ ਕਰਨ ਲਈ ਉਸ ਨੂੰ ਬਿੱਲਾਂ ਦਾ 10% ਯਾਨੀ 37,000 ਰੁਪਏ ਰਿਸ਼ਵਤ ਵਜੋਂ ਦੇਣੇ ਪੈਣਗੇ, ਜੋ ਕਿ 37,000 ਰੁਪਏ ਬਣਦੇ ਹਨ ਅਤੇ ਇਸ ਸੰਬੰਧ ਵਿੱਚ ਉਸ ਨੂੰ SDO ਰੋਹਿਤ ਉੱਪਲ ਨੂੰ ਮਿਲਣਾ ਚਾਹੀਦਾ ਹੈ। ਬਾਅਦ ਵਿੱਚ ਉਸਨੇ ਬਟਾਲਾ ਵਿੱਚ ਇੱਕ ਲਾਈਟ ਐਂਡ ਸਾਊਂਡ ਸ਼ੋਅ ਲਈ ਕੈਮਰਾ ਅਤੇ ਹੋਰ ਸੰਬੰਧਿਤ ਕੰਮ ਵੀ ਕੀਤਾ, ਜਿਸ ਦੇ ਲਈ 1,81,543 ਰੁਪਏ ਦੀ ਰਕਮ ਬਕਾਇਆ ਸੀ। ਇਸ ਤਰ੍ਹਾਂ ਕੁੱਲ ਰਕਮ ਲਗਭਗ 5,54,395 ਰੁਪਏ ਬਕਾਇਆ ਸੀ। ਭੁਗਤਾਨ ਸੰਬੰਧੀ ਜਦੋਂ ਉਹ SDO ਰੋਹਿਤ ਉੱਪਲ ਨੂੰ ਮਿਲਿਆ, ਜਿਨ੍ਹਾਂ ਨੇ ਕਿਹਾ ਕਿ ਕਮਿਸ਼ਨਰ ਦੇ ਹੁਕਮਾਂ ਦੀ ਪਾਲਣਾ ਕਰਨੀ ਪਵੇਗੀ। ਕਮਿਸ਼ਨਰ ਨਗਰ ਨਿਗਮ ਬਟਾਲਾ ਨੂੰ ਮਿਲਣ ਤੇ ਉਹ ਬਣਦੀ ਰਕਮ ਜਾਰੀ ਕਰਨ ਲਈ 9% ਰਿਸ਼ਵਤ ਲੈਣ ਲਈ ਸਹਿਮਤ ਹੋ ਗਿਆ।
ਸ਼ਿਕਾਇਤਕਰਤਾ ਰਿਸ਼ਵਤ ਦੇ ਕੇ ਆਪਣਾ ਕੰਮ ਨਹੀਂ ਕਰਵਾਉਣਾ ਚਾਹੁੰਦਾ ਸੀ, ਇਸ ਲਈ ਉਹ ਵਿਜੀਲੈਂਸ ਬਿਊਰੋ ਯੂਨਿਟ ਗੁਰਦਾਸਪੁਰ ਦੇ ਦਫ਼ਤਰ ਵਿੱਚ ਹਾਜ਼ਰ ਹੋਇਆ ਤੇ ਰਿਸ਼ਵਤ ਵਜੋਂ ਵਰਤਣ ਲਈ 50,000 ਰੁਪਏ ਪੇਸ਼ ਕੀਤੇ। ਵਿਜੀਲੈਂਸ ਬਿਊਰੋ ਯੂਨਿਟ ਗੁਰਦਾਸਪੁਰ ਵਿਖੇ ਆਪਣਾ ਬਿਆਨ ਦਰਜ ਕਰਵਾਇਆ। ਇਸ ਤੋਂ ਬਾਅਦ ਦੋਸ਼ੀ ਕਮਿਸ਼ਨਰ ਨਗਰ ਨਿਗਮ ਬਟਾਲਾ ਵਿਰੁੱਧ ਮਾਮਲੇ ਦੀ FIR ਦਰਜ ਕੀਤੀ ਗਈ। ਵਿਜੀਲੈਂਸ ਅਧਿਕਾਰੀਆਂ ਨੇ ਦੱਸਿਆ ਕਿ SDM ਕਮ ਕਮਿਸ਼ਨਰ ਬਟਾਲਾ ਵਿਕਰਮਜੀਤ ਸਿੰਘ ਪਾਂਥੇ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ 50,000 ਰੁਪਏ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ। ਮੁਲਜ਼ਮ ਦੀ ਹੋਰ ਤਲਾਸ਼ੀ ਲੈਣ ਤੇ 13,50,000 ਰੁਪਏ ਦੀ ਬੇਹਿਸਾਬੀ ਰਕਮ ਵੀ ਬਰਾਮਦ ਕੀਤੀ ਗਈ ਹੈ। ਵਿਜੀਲੈਂਸ ਅਧਿਕਾਰੀਆਂ ਨੇ ਦੱਸਿਆ ਕਿ ਮਾਮਲਾ ਦਰਜ ਕਰ ਲਿੱਤਾ ਗਿਆ ਹੈ ਅਤੇ SDM ਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਵੇਗਾ। ਉਧਰ ਵਿਜੀਲੈਂਸ ਦੀ ਟੀਮ ਦੀ ਇਸ ਕਾਰਵਾਈ ਦੇ ਨਾਲ ਨਗਰ ਨਿਗਮ ਦੇ ਅਧਿਕਾਰੀਆਂ 'ਚ ਹੜਕੰਪ ਮਚ ਗਿਆ ਹੈ ਅਤੇ ਆਉਂਦੇ ਦਿਨਾਂ 'ਚ ਉਹ ਹੋਰਨਾਂ ਅਧਿਕਾਰੀਆਂ ਤੇ ਵੀ ਗਾਜ ਡਿੱਗਣ ਦੀ ਚਰਚਾ ਜ਼ੋਰਾਂ ਤੇ ਹੈ।
ਆਹੋ।
ਆਓ ਜੀ ਅੰਦਰ।
ਇੱਧਰ ਹੋ ਜਾਓ, ਮਾਈਕ ਅੱਗੇ ਕਰੋ।
ਮਾਰੋ ਜੀ।
ਹਾਂਜੀ।
SDM arrest ਜੇ ਸ਼ਾਰਟ ਕਰੋ।
SDM ਸਾਹਿਬ ਛੋੜ ਕਰੋ।
ਨਹੀਂ ਛੱਡਦਾ। SDM arrest.
SDM arrest.
ਉਹ ਗੱਡੀ, ਉਹ ਗੱਡੀ, ਉਹ ਗੱਡੀ। ਵਿੱਕੀ, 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 ਆ ਇਧਰ। ਇਧਰ। ਆ ਬਾਹਰ ਸ਼ਾਰਟ।
ਦੇ ਦੇ ਦੇ, ਛੋੜ ਕਰਨ ਡਿਆ। ਸ਼ੀਸ਼ੇ ਕਵਰ ਕੀਤੇ ਤੇ ਉਹਨਾਂ ਨੇ।
ਬੀਤੀ ਰਾਤ ਕਰੀਬ 9:30 ਵਜੇ ਬਟਾਲਾ ਦੇ SDM Vikramjit Singh ਪਾਂਥੇ ਦੀ ਸਰਕਾਰੀ ਰਿਹਾਇਸ਼ ਤੇ ਵਿਜੀਲੈਂਸ ਗੁਰਦਾਸਪੁਰ ਦੀ ਰੇਡ ਹੋਈ। ਕਰੀਬ 2 ਘੰਟੇ ਵਿਜੀਲੈਂਸ ਦੀ ਟੀਮ ਵੱਲੋਂ SDM ਦੀ ਸਰਕਾਰੀ ਰਿਹਾਇਸ਼ ਦੀ ਛਾਣਬੀਨ ਕੀਤੀ ਗਈ। ਵਿਜੀਲੈਂਸ ਗੁਰਦਾਸਪੁਰ ਨੇ DSP Sharanjit Singh ਦੀ ਅਗਵਾਈ ਹੇਠ ਟੀਮ SDM Vikramjit Singh ਪਾਂਥੇ ਦੀ ਸਰਕਾਰੀ ਰਿਹਾਇਸ਼ ਤੇ ਪੁੱਜੀ ਅਤੇ ਉਹਨਾਂ ਨੇ ਘਰ ਨੂੰ ਚਾਰੇ ਪਾਸੋਂ ਸੀਲ ਕਰਕੇ ਘਰ ਦੇ ਅੰਦਰ ਤਲਾਸ਼ੀ ਲਿੱਤੀ। ਰਾਤ 11:20 ਤੇ VIGILENCE ਦੀ ਟੀਮ SDM Batala ਨੂੰ ਆਪਣੇ ਨਾਲ ਲੈ ਕੇ ਰਵਾਨਾ ਹੋ ਗਈ। VIGILENCE ਅਧਿਕਾਰੀਆਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਕੇਸ FIR number 44 ਮਿਤੀ 21/11/2025 PC ਸੋਧ act 2018 police station vigilance bureau range Amritsar ਦੁਆਰਾ ਸ਼ਿਕਾਇਤਕਰਤਾ ਅਮਰਪਾਲ ਸਿੰਘ ਪੁੱਤਰ ਗੁਰਦਿਆਲ ਸਿੰਘ ਨਿਵਾਸੀ BCO complex Batala ਜ਼ਿਲ੍ਹਾ ਗੁਰਦਾਸਪੁਰ ਨੇ ਦੱਸਿਆ ਕਿ ਉਸਨੇ ਨਗਰ ਨਿਗਮ ਬਟਾਲਾ ਵਿਖੇ ਸੜਕਾਂ ਦਾ ਪੈਚ ਵਰਕ ਅਤੇ ਮੁਰੰਮਤ ਦਾ ਕੰਮ ਕੀਤਾ ਸੀ, ਜਿਸ ਦੇ 1,87,483 ਰੁਪਏ ਅਤੇ 1,85,359 ਰੁਪਏ ਦੇ ਦੋ ਬਿੱਲ ਤਿਆਰ ਕੀਤੇ ਗਏ ਸਨ। ਉਹਨਾਂ ਕਿਹਾ ਕਿ ਇਸ ਦੇ ਲਈ ਜਦੋਂ ਮੈਂ ਨਗਰ ਨਿਗਮ ਬਟਾਲਾ ਗਿਆ ਤਾਂ ਕਮਿਸ਼ਨਰ ਨਗਰ ਨਿਗਮ ਬਟਾਲਾ ਨੂੰ ਮਿਲਿਆ, ਜਿਸ ਨੇ ਉਹਨਾਂ ਦੱਸਿਆ ਕਿ ਭੁਗਤਾਨ ਪ੍ਰਾਪਤ ਕਰਨ ਲਈ ਉਸ ਨੂੰ ਬਿੱਲਾਂ ਦਾ 10% ਯਾਨੀ 37,000 ਰੁਪਏ ਰਿਸ਼ਵਤ ਵਜੋਂ ਦੇਣੇ ਪੈਣਗੇ, ਜੋ ਕਿ 37,000 ਰੁਪਏ ਬਣਦੇ ਹਨ ਅਤੇ ਇਸ ਸੰਬੰਧ ਵਿੱਚ ਉਸ ਨੂੰ SDO Rohit ਉੱਪਲ ਨੂੰ ਮਿਲਣਾ ਚਾਹੀਦਾ ਹੈ। ਬਾਅਦ ਵਿੱਚ ਉਸਨੇ ਬਟਾਲਾ ਵਿੱਚ ਇੱਕ ਲਾਈਟ ਐਂਡ ਸਾਊਂਡ ਸ਼ੋਅ ਲਈ ਕੈਮਰਾ ਅਤੇ ਹੋਰ ਸੰਬੰਧਿਤ ਕੰਮ ਵੀ ਕੀਤਾ, ਜਿਸ ਦੇ ਲਈ 1,81,543 ਰੁਪਏ ਦੀ ਰਕਮ ਬਕਾਇਆ ਸੀ। ਇਸ ਤਰ੍ਹਾਂ ਕੁੱਲ ਰਕਮ ਲਗਭਗ 5,54,395 ਰੁਪਏ ਬਕਾਇਆ ਸੀ। ਭੁਗਤਾਨ ਸੰਬੰਧੀ ਜਦੋਂ ਉਹ SDO Rohit ਉੱਪਲ ਨੂੰ ਮਿਲਿਆ, ਜਿਨ੍ਹਾਂ ਨੇ ਕਿਹਾ ਕਿ ਕਮਿਸ਼ਨਰ ਦੇ ਹੁਕਮਾਂ ਦੀ ਪਾਲਣਾ ਕਰਨੀ ਪਵੇਗੀ। ਕਮਿਸ਼ਨਰ ਨਗਰ ਨਿਗਮ ਬਟਾਲਾ ਨੂੰ ਮਿਲਣ ਤੇ ਉਹ ਬਣਦੀ ਰਕਮ ਜਾਰੀ ਕਰਨ ਲਈ 9% ਰਿਸ਼ਵਤ ਲੈਣ ਲਈ ਸਹਿਮਤ ਹੋ ਗਿਆ। ਸ਼ਿਕਾਇਤਕਰਤਾ ਰਿਸ਼ਵਤ ਦੇ ਕੇ ਆਪਣਾ ਕੰਮ ਨਹੀਂ ਕਰਵਾਉਣਾ ਚਾਹੁੰਦਾ ਸੀ, ਇਸ ਲਈ ਉਹ VIGILENCE ਬਿਊਰੋ ਯੂਨਿਟ ਗੁਰਦਾਸਪੁਰ ਦੇ ਦਫ਼ਤਰ ਵਿੱਚ ਹਾਜ਼ਰ ਹੋਇਆ ਤੇ ਰਿਸ਼ਵਤ ਵਜੋਂ ਵਰਤਣ ਲਈ 50,000 ਰੁਪਏ ਪੇਸ਼ ਕੀਤੇ। VIGILENCE ਬਿਊਰੋ ਯੂਨਿਟ ਗੁਰਦਾਸਪੁਰ ਵਿਖੇ ਆਪਣਾ ਬਿਆਨ ਦਰਜ ਕਰਵਾਇਆ। ਇਸ ਤੋਂ ਬਾਅਦ ਦੋਸ਼ੀ ਕਮਿਸ਼ਨਰ ਨਗਰ ਨਿਗਮ ਬਟਾਲਾ ਵਿਰੁੱਧ ਮਾਮਲੇ ਦੀ FIR ਦਰਜ ਕੀਤੀ ਗਈ। VIGILENCE ਅਧਿਕਾਰੀਆਂ ਨੇ ਦੱਸਿਆ ਕਿ SDM ਕਮ ਕਮਿਸ਼ਨਰ ਬਟਾਲਾ ਵਿਕਰਮਜੀਤ ਸਿੰਘ ਪਾਂਥੇ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ 50,000 ਰੁਪਏ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ। ਮੁਲਜ਼ਮ ਦੀ ਹੋਰ ਤਲਾਸ਼ੀ ਲੈਣ ਤੇ 13,50,000 ਰੁਪਏ ਦੀ ਬੇਹਿਸਾਬੀ ਰਕਮ ਵੀ ਬਰਾਮਦ ਕੀਤੀ ਗਈ ਹੈ। VIGILENCE ਅਧਿਕਾਰੀਆਂ ਨੇ ਦੱਸਿਆ ਕਿ ਮਾਮਲਾ ਦਰਜ ਕਰ ਲਿੱਤਾ ਗਿਆ ਅਤੇ SDM ਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਵੇਗਾ। ਉਧਰ VIGILENCE ਦੀ ਟੀਮ ਦੀ ਇਸ ਕਾਰਵਾਈ ਦੇ ਨਾਲ ਨਗਰ ਨਿਗਮ ਦੇ ਅਧਿਕਾਰੀਆਂ 'ਚ ਹੜਕੰਪ ਮਚ ਗਿਆ ਹੈ ਅਤੇ ਆਉਂਦੇ ਦਿਨਾਂ 'ਚ ਉਹ ਹੋਰਨਾਂ ਅਧਿਕਾਰੀਆਂ ਤੇ ਵੀ ਗਾਜ ਡਿੱਗਣ ਦੀ ਚਰਚਾ ਜ਼ੋਰਾਂ ਤੇ ਹੈ।
ਆਹੋ।
ਖੋਲ ਦੋ। ਆਓ ਜਾਓ ਅੰਦਰ।
ਇੱਧਰ ਹੋ ਜਾਓ, ਮਾਈਕ ਅੱਗੇ ਕਰੋ।
ਮਾਰੋ ਜੀ।
ਲਿਆਓ ਯਾਰ, ਲਿਆਓ ਗੱਡੀ, ਲਿਆਓ ਗੱਡੀ।
ਹਾਂਜੀ।
SDM arrest ਜੇ ਸ਼ਾਰਟ ਕਰੋ।
SDM ਸਾਹਿਬ ਛੋੜ ਕਰੋ।
ਲਿਆਓ ਗੱਡੀ ਕੱਢੋ।
ਨਹੀਂ ਛੱਡਦਾ। SDM arrest.
SDM arrest.
ਉਹ ਗੱਡੀ, ਉਹ ਗੱਡੀ, ਉਹ ਗੱਡੀ। ਵਿੱਕੀ, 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 ਆ ਇਧਰ, ਇਧਰ।
ਦੇ ਦੇ ਦੇ, ਛੋੜ ਕਰਨ ਡਿਆ। ਸ਼ੀਸ਼ੇ ਕਵਰ ਕੀਤੇ ਤੇ ਉਹਨਾਂ ਨੇ।
ਬੀਤੀ ਰਾਤ ਕਰੀਬ 9:30 ਵਜੇ ਬਟਾਲਾ ਦੇ SDM Vikramjit Singh ਪਾਂਥੇ ਦੀ ਸਰਕਾਰੀ ਰਿਹਾਇਸ਼ ਤੇ ਵਿਜੀਲੈਂਸ ਗੁਰਦਾਸਪੁਰ ਦੀ ਰੇਡ ਹੋਈ। ਕਰੀਬ 2 ਘੰਟੇ ਵਿਜੀਲੈਂਸ ਦੀ ਟੀਮ ਵੱਲੋਂ SDM ਦੀ ਸਰਕਾਰੀ ਰਿਹਾਇਸ਼ ਦੀ ਛਾਣਬੀਨ ਕੀਤੀ ਗਈ। ਵਿਜੀਲੈਂਸ ਗੁਰਦਾਸਪੁਰ ਨੇ DSP Sharanjit Singh ਦੀ ਅਗਵਾਈ ਹੇਠ ਟੀਮ SDM Vikramjit Singh ਪਾਂਥੇ ਦੀ ਸਰਕਾਰੀ ਰਿਹਾਇਸ਼ ਤੇ ਪੁੱਜੀ ਅਤੇ ਉਹਨਾਂ ਨੇ ਘਰ ਨੂੰ ਚਾਰੇ ਪਾਸੋਂ ਸੀਲ ਕਰਕੇ ਘਰ ਦੇ ਅੰਦਰ ਤਲਾਸ਼ੀ ਲਿੱਤੀ। ਰਾਤ 11:20 ਤੇ ਵਿਜੀਲੈਂਸ ਦੀ ਟੀਮ SDM Batala ਨੂੰ ਆਪਣੇ ਨਾਲ ਲੈ ਕੇ ਰਵਾਨਾ ਹੋ ਗਈ। ਵਿਜੀਲੈਂਸ ਅਧਿਕਾਰੀਆਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਕੇਸ FIR number 44 ਮਿਤੀ 21/11/2025 PC ਸੋਧ act 2018, police station vigilance bureau range Amritsar ਦੁਆਰਾ ਸ਼ਿਕਾਇਤਕਰਤਾ ਅਮਰਪਾਲ ਸਿੰਘ ਪੁੱਤਰ ਗੁਰਦਿਆਲ ਸਿੰਘ ਨਿਵਾਸੀ BCO complex Batala, ਜ਼ਿਲ੍ਹਾ ਗੁਰਦਾਸਪੁਰ ਨੇ ਦੱਸਿਆ ਕਿ ਉਸਨੇ ਨਗਰ ਨਿਗਮ ਬਟਾਲਾ ਵਿਖੇ ਸੜਕਾਂ ਦਾ ਪੈਚ ਵਰਕ ਅਤੇ ਮੁਰੰਮਤ ਦਾ ਕੰਮ ਕੀਤਾ ਸੀ, ਜਿਸ ਦੇ 1,87,483 ਰੁਪਏ ਅਤੇ 1,85,359 ਰੁਪਏ ਦੇ ਦੋ ਬਿੱਲ ਤਿਆਰ ਕੀਤੇ ਗਏ ਸਨ। ਉਹਨਾਂ ਕਿਹਾ ਕਿ ਇਸ ਦੇ ਲਈ ਜਦੋਂ ਮੈਂ ਨਗਰ ਨਿਗਮ ਬਟਾਲਾ ਗਿਆ ਤਾਂ ਕਮਿਸ਼ਨਰ ਨਗਰ ਨਿਗਮ ਬਟਾਲਾ ਨੂੰ ਮਿਲਿਆ, ਜਿਸ ਨੇ ਉਹਨਾਂ ਦੱਸਿਆ ਕਿ ਭੁਗਤਾਨ ਪ੍ਰਾਪਤ ਕਰਨ ਲਈ ਉਸ ਨੂੰ ਬਿੱਲਾਂ ਦਾ 10% ਯਾਨੀ 37,000 ਰੁਪਏ ਰਿਸ਼ਵਤ ਵਜੋਂ ਦੇਣੇ ਪੈਣਗੇ, ਜੋ ਕਿ 37,000 ਰੁਪਏ ਬਣਦੇ ਹਨ ਅਤੇ ਇਸ ਸੰਬੰਧ ਵਿੱਚ ਉਸ ਨੂੰ SDO Rohit ਉੱਪਲ ਨੂੰ ਮਿਲਣਾ ਚਾਹੀਦਾ ਹੈ। ਬਾਅਦ ਵਿੱਚ ਉਸਨੇ ਬਟਾਲਾ ਵਿੱਚ ਇੱਕ ਲਾਈਟ ਐਂਡ ਸਾਊਂਡ ਸ਼ੋਅ ਲਈ ਕੈਮਰਾ ਅਤੇ ਹੋਰ ਸੰਬੰਧਿਤ ਕੰਮ ਵੀ ਕੀਤਾ, ਜਿਸ ਦੇ ਲਈ 1,81,543 ਰੁਪਏ ਦੀ ਰਕਮ ਬਕਾਇਆ ਸੀ। ਇਸ ਤਰ੍ਹਾਂ ਕੁੱਲ ਰਕਮ ਲਗਭਗ 5,54,395 ਰੁਪਏ ਬਕਾਇਆ ਸੀ। ਭੁਗਤਾਨ ਸੰਬੰਧੀ ਜਦੋਂ ਉਹ SDO Rohit ਉੱਪਲ ਨੂੰ ਮਿਲਿਆ, ਜਿਨ੍ਹਾਂ ਨੇ ਕਿਹਾ ਕਿ ਕਮਿਸ਼ਨਰ ਦੇ ਹੁਕਮਾਂ ਦੀ ਪਾਲਣਾ ਕਰਨੀ ਪਵੇਗੀ। ਕਮਿਸ਼ਨਰ ਨਗਰ ਨਿਗਮ ਬਟਾਲਾ ਨੂੰ ਮਿਲਣ ਤੇ ਉਹ ਬਣਦੀ ਰਕਮ ਜਾਰੀ ਕਰਨ ਲਈ 9% ਰਿਸ਼ਵਤ ਲੈਣ ਲਈ ਸਹਿਮਤ ਹੋ ਗਿਆ। ਸ਼ਿਕਾਇਤਕਰਤਾ ਰਿਸ਼ਵਤ ਦੇ ਕੇ ਆਪਣਾ ਕੰਮ ਨਹੀਂ ਕਰਵਾਉਣਾ ਚਾਹੁੰਦਾ ਸੀ, ਇਸ ਲਈ ਉਹ ਵਿਜੀਲੈਂਸ ਬਿਊਰੋ ਯੂਨਿਟ ਗੁਰਦਾਸਪੁਰ ਦੇ ਦਫ਼ਤਰ ਵਿੱਚ ਹਾਜ਼ਰ ਹੋਇਆ ਤੇ ਰਿਸ਼ਵਤ ਵਜੋਂ ਵਰਤਣ ਲਈ 50,000 ਰੁਪਏ ਪੇਸ਼ ਕੀਤੇ। ਵਿਜੀਲੈਂਸ ਬਿਊਰੋ ਯੂਨਿਟ ਗੁਰਦਾਸਪੁਰ ਵਿਖੇ ਆਪਣਾ ਬਿਆਨ ਦਰਜ ਕਰਵਾਇਆ। ਇਸ ਤੋਂ ਬਾਅਦ ਦੋਸ਼ੀ ਕਮਿਸ਼ਨਰ ਨਗਰ ਨਿਗਮ ਬਟਾਲਾ ਵਿਰੁੱਧ ਮਾਮਲੇ ਦੀ FIR ਦਰਜ ਕੀਤੀ ਗਈ। ਵਿਜੀਲੈਂਸ ਅਧਿਕਾਰੀਆਂ ਨੇ ਦੱਸਿਆ ਕਿ SDM ਕਮ ਕਮਿਸ਼ਨਰ ਬਟਾਲਾ ਵਿਕਰਮਜੀਤ ਸਿੰਘ ਪਾਂਥੇ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ 50,000 ਰੁਪਏ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ। ਮੁਲਜ਼ਮ ਦੀ ਹੋਰ ਤਲਾਸ਼ੀ ਲੈਣ ਤੇ 13,50,000 ਰੁਪਏ ਦੀ ਬੇਹਿਸਾਬੀ ਰਕਮ ਵੀ ਬਰਾਮਦ ਕੀਤੀ ਗਈ ਹੈ। ਵਿਜੀਲੈਂਸ ਅਧਿਕਾਰੀਆਂ ਨੇ ਦੱਸਿਆ ਕਿ ਮਾਮਲਾ ਦਰਜ ਕਰ ਲਿੱਤਾ ਗਿਆ ਹੈ ਅਤੇ SDM ਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਵੇਗਾ। ਉਧਰ ਵਿਜੀਲੈਂਸ ਦੀ ਟੀਮ ਦੀ ਇਸ ਕਾਰਵਾਈ ਦੇ ਨਾਲ ਨਗਰ ਨਿਗਮ ਦੇ ਅਧਿਕਾਰੀਆਂ 'ਚ ਹੜਕੰਪ ਮਚ ਗਿਆ ਹੈ ਅਤੇ ਆਉਂਦੇ ਦਿਨਾਂ 'ਚ ਉਹ ਹੋਰਨਾਂ ਅਧਿਕਾਰੀਆਂ ਤੇ ਵੀ ਗਾਜ ਡਿੱਗਣ ਦੀ ਚਰਚਾ ਜ਼ੋਰਾਂ ਤੇ ਹੈ।
ਆਹੋ।
ਖੋਲ ਦੋ, ਆਓ ਜੀ ਅੰਦਰ।
ਇੱਧਰ ਹੋ ਜਾਓ, ਮਾਈਕ ਅੱਗੇ ਕਰੋ।
ਮਾੜਾ ਜਿਹਾ ਦੱਸ।
ਲਿਆਓ ਯਾਰ, ਲਿਆਓ ਗੱਡੀ, ਲਿਆਓ ਗੱਡੀ।
ਹਾਂਜੀ।
SDM arrest ਜੇ ਸ਼ਾਰਟ ਕਰੋ।
SDM ਸਾਹਿਬ ਛੋੜ ਕਰੋ।
ਲਿਆਓ ਗੱਡੀ ਕੱਢੋ ਬਾਹਰ।
ਨਹੀਂ ਛੱਡਦਾ।
ਲੈ ਲੈ ਲੈ।
SDM arrest.
SDM arrest.
ਉਹ ਗੱਡੀ, ਉਹ ਗੱਡੀ, ਉਹ ਗੱਡੀ। ਵਿੱਕੀ, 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 ਆ ਇਧਰ, ਇਧਰ। ਆ ਬਾਹਰ ਸ਼ਾਰਟ।
ਦੇ ਦੇ ਦੇ, ਛੋੜ ਕਰਨ ਡਿਆ। ਸ਼ੀਸ਼ੇ ਕਵਰ ਕੀਤੇ ਤੇ ਉਹਨਾਂ ਨੇ।
ਬੀਤੀ ਰਾਤ ਕਰੀਬ 9:30 ਵਜੇ ਬਟਾਲਾ ਦੇ SDM Vikramjit Singh ਪਾਂਥੇ ਦੀ ਸਰਕਾਰੀ ਰਿਹਾਇਸ਼ ਤੇ ਵਿਜੀਲੈਂਸ ਗੁਰਦਾਸਪੁਰ ਦੀ ਰੇਡ ਹੋਈ। ਕਰੀਬ 2 ਘੰਟੇ ਵਿਜੀਲੈਂਸ ਦੀ ਟੀਮ ਵੱਲੋਂ SDM ਦੀ ਸਰਕਾਰੀ ਰਿਹਾਇਸ਼ ਦੀ ਛਾਣਬੀਨ ਕੀਤੀ ਗਈ। ਵਿਜੀਲੈਂਸ ਗੁਰਦਾਸਪੁਰ ਨੇ DSP Sharanjit Singh ਦੀ ਅਗਵਾਈ ਹੇਠ ਟੀਮ SDM Vikramjit Singh ਪਾਂਥੇ ਦੀ ਸਰਕਾਰੀ ਰਿਹਾਇਸ਼ ਤੇ ਪੁੱਜੀ ਅਤੇ ਉਹਨਾਂ ਨੇ ਘਰ ਨੂੰ ਚਾਰੇ ਪਾਸੋਂ ਸੀਲ ਕਰਕੇ ਘਰ ਦੇ ਅੰਦਰ ਤਲਾਸ਼ੀ ਲਿੱਤੀ। ਰਾਤ 11:20 ਤੇ ਵਿਜੀਲੈਂਸ ਦੀ ਟੀਮ SDM ਬਟਾਲਾ ਨੂੰ ਆਪਣੇ ਨਾਲ ਲੈ ਕੇ ਰਵਾਨਾ ਹੋ ਗਈ। ਵਿਜੀਲੈਂਸ ਅਧਿਕਾਰੀਆਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਕੇਸ FIR number 44 ਮਿਤੀ 21/11/2025, PC ਸੋਧ act 2018, police station vigilance bureau range Amritsar ਦੁਆਰਾ ਸ਼ਿਕਾਇਤਕਰਤਾ ਅਮਰਪਾਲ ਸਿੰਘ ਪੁੱਤਰ ਗੁਰਦਿਆਲ ਸਿੰਘ ਨਿਵਾਸੀ BCO complex Batala, ਜ਼ਿਲ੍ਹਾ ਗੁਰਦਾਸਪੁਰ ਨੇ ਦੱਸਿਆ ਕਿ ਉਸਨੇ ਨਗਰ ਨਿਗਮ ਬਟਾਲਾ ਵਿਖੇ ਸੜਕਾਂ ਦਾ ਪੈਚ ਵਰਕ ਅਤੇ ਮੁਰੰਮਤ ਦਾ ਕੰਮ ਕੀਤਾ ਸੀ, ਜਿਸ ਦੇ 1,87,483 ਰੁਪਏ ਅਤੇ 1,85,359 ਰੁਪਏ ਦੇ ਦੋ ਬਿੱਲ ਤਿਆਰ ਕੀਤੇ ਗਏ ਸਨ।
ਉਹਨਾਂ ਕਿਹਾ ਕਿ ਇਸ ਦੇ ਲਈ ਜਦੋਂ ਮੈਂ ਨਗਰ ਨਿਗਮ ਬਟਾਲਾ ਗਿਆ ਤਾਂ ਕਮਿਸ਼ਨਰ ਨਗਰ ਨਿਗਮ ਬਟਾਲਾ ਨੂੰ ਮਿਲਿਆ, ਜਿਸ ਨੇ ਉਹਨਾਂ ਦੱਸਿਆ ਕਿ ਭੁਗਤਾਨ ਪ੍ਰਾਪਤ ਕਰਨ ਲਈ ਉਸ ਨੂੰ ਬਿੱਲਾਂ ਦਾ 10% ਯਾਨੀ 37,000 ਰੁਪਏ ਰਿਸ਼ਵਤ ਵਜੋਂ ਦੇਣੇ ਪੈਣਗੇ, ਜੋ ਕਿ 37,000 ਰੁਪਏ ਬਣਦੇ ਹਨ ਅਤੇ ਇਸ ਸੰਬੰਧ ਵਿੱਚ ਉਸ ਨੂੰ ਐਸਡੀਓ ਰੋਹਿਤ ਉੱਪਲ ਨੂੰ ਮਿਲਣਾ ਚਾਹੀਦਾ ਹੈ। ਬਾਅਦ ਵਿੱਚ ਉਸਨੇ ਬਟਾਲਾ ਵਿੱਚ ਇੱਕ ਲਾਈਟ ਐਂਡ ਸਾਊਂਡ ਸ਼ੋਅ ਲਈ ਕੈਮਰਾ ਅਤੇ ਹੋਰ ਸੰਬੰਧਿਤ ਕੰਮ ਵੀ ਕੀਤਾ, ਜਿਸ ਦੇ ਲਈ 1,81,543 ਰੁਪਏ ਦੀ ਰਕਮ ਬਕਾਇਆ ਸੀ। ਇਸ ਤਰ੍ਹਾਂ ਕੁੱਲ ਰਕਮ ਲਗਭਗ 5,54,395 ਰੁਪਏ ਬਕਾਇਆ ਸੀ। ਭੁਗਤਾਨ ਸੰਬੰਧੀ ਜਦੋਂ ਉਹ ਐਸਡੀਓ ਰੋਹਿਤ ਉੱਪਲ ਨੂੰ ਮਿਲਿਆ, ਜਿਨ੍ਹਾਂ ਨੇ ਕਿਹਾ ਕਿ ਕਮਿਸ਼ਨਰ ਦੇ ਹੁਕਮਾਂ ਦੀ ਪਾਲਣਾ ਕਰਨੀ ਪਵੇਗੀ। ਕਮਿਸ਼ਨਰ ਨਗਰ ਨਿਗਮ ਬਟਾਲਾ ਨੂੰ ਮਿਲਣ ਤੇ ਉਹ ਬਣਦੀ ਰਕਮ ਜਾਰੀ ਕਰਨ ਲਈ 9% ਰਿਸ਼ਵਤ ਲੈਣ ਲਈ ਸਹਿਮਤ ਹੋ ਗਿਆ। ਸ਼ਿਕਾਇਤਕਰਤਾ ਰਿਸ਼ਵਤ ਦੇ ਕੇ ਆਪਣਾ ਕੰਮ ਨਹੀਂ ਕਰਵਾਉਣਾ ਚਾਹੁੰਦਾ ਸੀ, ਇਸ ਲਈ ਉਹ ਵਿਜੀਲੈਂਸ ਬਿਊਰੋ ਯੂਨਿਟ ਗੁਰਦਾਸਪੁਰ ਦੇ ਦਫ਼ਤਰ ਵਿੱਚ ਹਾਜ਼ਰ ਹੋਇਆ ਤੇ ਰਿਸ਼ਵਤ ਵਜੋਂ ਵਰਤਣ ਲਈ 50,000 ਰੁਪਏ ਪੇਸ਼ ਕੀਤੇ। ਵਿਜੀਲੈਂਸ ਬਿਊਰੋ ਯੂਨਿਟ ਗੁਰਦਾਸਪੁਰ ਵਿਖੇ ਆਪਣਾ ਬਿਆਨ ਦਰਜ ਕਰਵਾਇਆ। ਇਸ ਤੋਂ ਬਾਅਦ ਦੋਸ਼ੀ ਕਮਿਸ਼ਨਰ ਨਗਰ ਨਿਗਮ ਬਟਾਲਾ ਵਿਰੁੱਧ ਮਾਮਲੇ ਦੀ FIR ਦਰਜ ਕੀਤੀ ਗਈ। ਵਿਜੀਲੈਂਸ ਅਧਿਕਾਰੀਆਂ ਨੇ ਦੱਸਿਆ ਕਿ SDM ਕਮ ਕਮਿਸ਼ਨਰ ਬਟਾਲਾ ਵਿਕਰਮਜੀਤ ਸਿੰਘ ਪਾਂਥੇ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ 50,000 ਰੁਪਏ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ। ਮੁਲਜ਼ਮ ਦੀ ਹੋਰ ਤਲਾਸ਼ੀ ਲੈਣ ਤੇ 13,50,000 ਰੁਪਏ ਦੀ ਬੇਹਿਸਾਬੀ ਰਕਮ ਵੀ ਬਰਾਮਦ ਕੀਤੀ ਗਈ ਹੈ। ਵਿਜੀਲੈਂਸ ਅਧਿਕਾਰੀਆਂ ਨੇ ਦੱਸਿਆ ਕਿ ਮਾਮਲਾ ਦਰਜ ਕਰ ਲਿੱਤਾ ਗਿਆ ਹੈ ਅਤੇ SDM ਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਵੇਗਾ। ਉਧਰ ਵਿਜੀਲੈਂਸ ਦੀ ਟੀਮ ਦੀ ਇਸ ਕਾਰਵਾਈ ਦੇ ਨਾਲ ਨਗਰ ਨਿਗਮ ਦੇ ਅਧਿਕਾਰੀਆਂ 'ਚ ਹੜਕੰਪ ਮਚ ਗਿਆ ਹੈ ਅਤੇ ਆਉਂਦੇ ਦਿਨਾਂ 'ਚ ਉਹ ਹੋਰਨਾਂ ਅਧਿਕਾਰੀਆਂ ਤੇ ਵੀ ਗਾਜ ਡਿੱਗਣ ਦੀ ਚਰਚਾ ਜ਼ੋਰਾਂ ਤੇ ਹੈ।
ਆਹੋ।
ਖੋਲ ਦੋ। ਆਓ ਜੀ, ਆਓ ਅੰਦਰ।
ਇੱਧਰ ਹੋ ਜਾਓ, ਮਾਈਕ ਅੱਗੇ ਕਰੋ।
ਮਾਰੋ ਜੀ ਦਾ।
ਲਿਆਓ ਯਾਰ, ਲਿਆਓ ਗੱਡੀ, ਲਿਆਓ ਗੱਡੀ।
ਹਾਂਜੀ।
SDM arrest ਜੀ, ਸ਼ਾਰਟ ਕਰੋ।
SDM ਸਾਹਿਬ ਛੋੜ ਕਰੋ।
ਲਿਆਓ ਗੱਡੀ ਕੱਢੋ ਬਾਹਰ।
ਨਹੀਂ ਛੱਡਦਾ।
ਲੈ ਲੈ ਲੈ।
SDM arrest.
SDM arrest.
ਉਹ ਗੱਡੀ, ਉਹ ਗੱਡੀ, ਉਹ ਗੱਡੀ। ਵਿੱਕੀ, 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 ਆ ਇਧਰ, ਇਧਰ। ਆ ਬਾਹਰ ਸ਼ਾਰਟ।
ਦੇ ਦੇ ਦੇ, ਛੋੜ ਕਰਨ ਡਿਆ।
ਚੱਲ ਖਮਾ।
ਸ਼ੀਸ਼ੇ ਕਵਰ ਕੀਤੇ ਤੇ ਉਹਨਾਂ ਨੇ।
ਬੀਤੀ ਰਾਤ ਕਰੀਬ 9:30 ਵਜੇ ਬਟਾਲਾ ਦੇ SDM ਵਿਕਰਮਜੀਤ ਸਿੰਘ ਪਾਂਥੇ ਦੀ ਸਰਕਾਰੀ ਰਿਹਾਇਸ਼ ਤੇ VIGILENCE ਗੁਰਦਾਸਪੁਰ ਦੀ ਰੇਡ ਹੋਈ। ਕਰੀਬ 2 ਘੰਟੇ VIGILENCE ਦੀ ਟੀਮ ਵੱਲੋਂ SDM ਦੀ ਸਰਕਾਰੀ ਰਿਹਾਇਸ਼ ਦੀ ਛਾਣਬੀਨ ਕੀਤੀ ਗਈ। VIGILENCE ਗੁਰਦਾਸਪੁਰ ਨੇ DSP Sharanjit Singh ਦੀ ਅਗਵਾਈ ਹੇਠ ਟੀਮ SDM ਵਿਕਰਮਜੀਤ ਸਿੰਘ ਪਾਂਥੇ ਦੀ ਸਰਕਾਰੀ ਰਿਹਾਇਸ਼ ਤੇ ਪੁੱਜੀ ਅਤੇ ਉਹਨਾਂ ਨੇ ਘਰ ਨੂੰ ਚਾਰੇ ਪਾਸੋਂ ਸੀਲ ਕਰਕੇ ਘਰ ਦੇ ਅੰਦਰ ਤਲਾਸ਼ੀ ਲਿੱਤੀ। ਰਾਤ 11:20 ਤੇ VIGILENCE ਦੀ ਟੀਮ SDM ਬਟਾਲਾ ਨੂੰ ਆਪਣੇ ਨਾਲ ਲੈ ਕੇ ਰਵਾਨਾ ਹੋ ਗਈ। VIGILENCE ਅਧਿਕਾਰੀਆਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਕੇਸ FIR number 44 ਮਿਤੀ 21/11/2025 PC ਸੋਧ act 2018 police station vigilance bureau range Amritsar ਦੁਆਰਾ ਸ਼ਿਕਾਇਤਕਰਤਾ ਅਮਰਪਾਲ ਸਿੰਘ ਪੁੱਤਰ ਗੁਰਦਿਆਲ ਸਿੰਘ ਨਿਵਾਸੀ BCO complex Batala ਜ਼ਿਲ੍ਹਾ ਗੁਰਦਾਸਪੁਰ ਨੇ ਦੱਸਿਆ ਕਿ ਉਸਨੇ ਨਗਰ ਨਿਗਮ ਬਟਾਲਾ ਵਿਖੇ ਸੜਕਾਂ ਦਾ ਪੈਚ ਵਰਕ ਅਤੇ ਮੁਰੰਮਤ ਦਾ ਕੰਮ ਕੀਤਾ ਸੀ, ਜਿਸ ਦੇ 1,87,483 ਰੁਪਏ ਅਤੇ 1,85,359 ਰੁਪਏ ਦੇ ਦੋ ਬਿੱਲ ਤਿਆਰ ਕੀਤੇ ਗਏ ਸਨ। ਉਹਨਾਂ ਕਿਹਾ ਕਿ ਇਸ ਦੇ ਲਈ ਜਦੋਂ ਮੈਂ ਨਗਰ ਨਿਗਮ ਬਟਾਲਾ ਗਿਆ ਤਾਂ ਕਮਿਸ਼ਨਰ ਨਗਰ ਨਿਗਮ ਬਟਾਲਾ ਨੂੰ ਮਿਲਿਆ, ਜਿਸ ਨੇ ਉਹਨਾਂ ਦੱਸਿਆ ਕਿ ਭੁਗਤਾਨ ਪ੍ਰਾਪਤ ਕਰਨ ਲਈ ਉਸ ਨੂੰ ਬਿੱਲਾਂ ਦਾ 10% ਯਾਨੀ 37,000 ਰੁਪਏ ਰਿਸ਼ਵਤ ਵਜੋਂ ਦੇਣੇ ਪੈਣਗੇ, ਜੋ ਕਿ 37,000 ਰੁਪਏ ਬਣਦੇ ਹਨ ਅਤੇ ਇਸ ਸੰਬੰਧ ਵਿੱਚ ਉਸ ਨੂੰ SDO ਰੋਹਿਤ ਉੱਪਲ ਨੂੰ ਮਿਲਣਾ ਚਾਹੀਦਾ ਹੈ। ਬਾਅਦ ਵਿੱਚ ਉਸਨੇ ਬਟਾਲਾ ਵਿੱਚ ਇੱਕ ਲਾਈਟ ਐਂਡ ਸਾਊਂਡ ਸ਼ੋਅ ਲਈ ਕੈਮਰਾ ਅਤੇ ਹੋਰ ਸੰਬੰਧਿਤ ਕੰਮ ਵੀ ਕੀਤਾ, ਜਿਸ ਦੇ ਲਈ 1,81,543 ਰੁਪਏ ਦੀ ਰਕਮ ਬਕਾਇਆ ਸੀ। ਇਸ ਤਰ੍ਹਾਂ ਕੁੱਲ ਰਕਮ ਲਗਭਗ 5,54,395 ਰੁਪਏ ਬਕਾਇਆ ਸੀ। ਭੁਗਤਾਨ ਸੰਬੰਧੀ ਜਦੋਂ ਉਹ SDO ਰੋਹਿਤ ਉੱਪਲ ਨੂੰ ਮਿਲਿਆ, ਜਿਨ੍ਹਾਂ ਨੇ ਕਿਹਾ ਕਿ ਕਮਿਸ਼ਨਰ ਦੇ ਹੁਕਮਾਂ ਦੀ ਪਾਲਣਾ ਕਰਨੀ ਪਵੇਗੀ। ਕਮਿਸ਼ਨਰ ਨਗਰ ਨਿਗਮ ਬਟਾਲਾ ਨੂੰ ਮਿਲਣ ਤੇ ਉਹ ਬਣਦੀ ਰਕਮ ਜਾਰੀ ਕਰਨ ਲਈ 9% ਰਿਸ਼ਵਤ ਲੈਣ ਲਈ ਸਹਿਮਤ ਹੋ ਗਿਆ। ਸ਼ਿਕਾਇਤਕਰਤਾ ਰਿਸ਼ਵਤ ਦੇ ਕੇ ਆਪਣਾ ਕੰਮ ਨਹੀਂ ਕਰਵਾਉਣਾ ਚਾਹੁੰਦਾ ਸੀ, ਇਸ ਲਈ ਉਹ VIGILENCE ਬਿਊਰੋ ਯੂਨਿਟ ਗੁਰਦਾਸਪੁਰ ਦੇ ਦਫ਼ਤਰ ਵਿੱਚ ਹਾਜ਼ਰ ਹੋਇਆ ਤੇ ਰਿਸ਼ਵਤ ਵਜੋਂ ਵਰਤਣ ਲਈ 50,000 ਰੁਪਏ ਪੇਸ਼ ਕੀਤੇ। VIGILENCE ਬਿਊਰੋ ਯੂਨਿਟ ਗੁਰਦਾਸਪੁਰ ਵਿਖੇ ਆਪਣਾ ਬਿਆਨ ਦਰਜ ਕਰਵਾਇਆ। ਇਸ ਤੋਂ ਬਾਅਦ ਦੋਸ਼ੀ ਕਮਿਸ਼ਨਰ ਨਗਰ ਨਿਗਮ ਬਟਾਲਾ ਵਿਰੁੱਧ ਮਾਮਲੇ ਦੀ FIR ਦਰਜ ਕੀਤੀ ਗਈ। VIGILENCE ਅਧਿਕਾਰੀਆਂ ਨੇ ਦੱਸਿਆ ਕਿ SDM ਕਮ ਕਮਿਸ਼ਨਰ ਬਟਾਲਾ ਵਿਕਰਮਜੀਤ ਸਿੰਘ ਪਾਂਥੇ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ 50,000 ਰੁਪਏ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ। ਮੁਲਜ਼ਮ ਦੀ ਹੋਰ ਤਲਾਸ਼ੀ ਲੈਣ ਤੇ 13,50,000 ਰੁਪਏ ਦੀ ਬੇਹਿਸਾਬੀ ਰਕਮ ਵੀ ਬਰਾਮਦ ਕੀਤੀ ਗਈ ਹੈ। VIGILENCE ਅਧਿਕਾਰੀਆਂ ਨੇ ਦੱਸਿਆ ਕਿ ਮਾਮਲਾ ਦਰਜ ਕਰ ਲਿੱਤਾ ਗਿਆ ਹੈ ਅਤੇ SDM ਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਵੇਗਾ। ਉਧਰ VIGILENCE ਦੀ ਟੀਮ ਦੀ ਇਸ ਕਾਰਵਾਈ ਦੇ ਨਾਲ ਨਗਰ ਨਿਗਮ ਦੇ ਅਧਿਕਾਰੀਆਂ 'ਚ ਹੜਕੰਪ ਮਚ ਗਿਆ ਹੈ ਅਤੇ ਆਉਂਦੇ ਦਿਨਾਂ 'ਚ ਉਹ ਹੋਰਨਾਂ ਅਧਿਕਾਰੀਆਂ ਤੇ ਵੀ ਗਾਜ ਡਿੱਗਣ ਦੀ ਚਰਚਾ ਜ਼ੋਰਾਂ ਤੇ ਹੈ।
ਹਾਂ ਹਾਂ।
ਖੋਲ ਦੋ। ਆਓ ਜਾਓ ਅੰਦਰ।
ਇੱਧਰ ਹੋ ਜਾਓ, ਮਾਈਕ ਅੱਗੇ ਕਰੋ।
ਮਾਰੋ ਜੀ।
ਲਿਆਓ ਯਾਰ, ਲਿਆਓ ਗੱਡੀ, ਲਿਆਓ ਗੱਡੀ।
ਹਾਂਜੀ।
SDM arrest ਜੇ ਸ਼ਾਟ ਕਰੋ।
SDM ਸਾਹਿਬ, ਛੋੜ ਕਰੋ।
ਲਿਆਓ ਗੱਡੀ ਕੱਢੋ ਬਾਹਰ।
ਨਹੀਂ ਛੱਡਦਾ।
ਲੈ ਲੈ ਲੈ।
SDM arrest.
SDM arrest.
ਉਹ ਗੱਡੀ, ਉਹ ਗੱਡੀ, ਉਹ ਗੱਡੀ। ਵਿੱਕੀ, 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 ਆ ਇਧਰ, ਇਧਰ। ਇਧਰ ਆ। ਆ ਮਾਰ ਸ਼ਾਟ।
ਦੇ ਦੇ ਦੇ, ਛੋੜ ਕਰਨ ਡਿਆ। ਸ਼ੀਸ਼ੇ ਕਵਰ ਕੀਤੇ ਤੇ ਉਹਨਾਂ ਨੇ।